ਬਾਈ ਦੇ ਅੰਦਾਜ਼ੇ ਤੋਂ ਤੁਸੀਂ ਲਾ ਸਕਦੇ ਹੋ, ਬਾਈ ਦਾ ਕੱਦ ਹੈਗਾ 5, 5.5 ਫੁੱਟ, 6 ਫੁੱਟ ਵਾਂਗੂ ਆ। ਜੱਜਮੈਂਟ ਕਰ ਸਕਦੇ ਹੋ ਕੱਦ ਦੀ, ਠੀਕ ਹੈ ਨਾ। ਕਈ ਭਰਾ ਕਹਿੰਦੇ ਵੀ ਕਿੱਦਾਂ ਦੀ ਆ ਨਾ, ਮੈਨੂੰ ਪੁੱਛਣ ਲੱਗ ਜਾਂਦੇ ਆ, ਤੁਸੀਂ ਜੱਜਮੈਂਟ ਲਾ ਸਕਦੇ ਹੋ ਭਰਾ। ਲਓ ਜੀ, ਸੋਹਣੀ ਵੈੜ ਆ, ਕੱਦ ਕਾਠ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੱਲੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਬਾਈ ਜੀ ਆਪਣਾ?
ਨਾਮ ਗੁਰਜੰਟ ਸਿੰਘ ਹੈ ਜੀ।
ਪਿੰਡ?
ਪਿੰਡ ਬੱਲੋਕੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੇੜੇ ਨੇੜੇ ਪਿੰਡ ਬਾਈ ਆਪਣੇ?
ਨੇੜੇ ਭਦੌੜ ਆਪਾਂ ਤੋਂ 10 ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ।
ਤਪਾ 12।
ਠੀਕ ਆ। ਵੈੜ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ 5-6 ਦਿਨ ਰਹਿੰਦੇ ਆ ਜੀ।
5-6 ਦਿਨ ਰਹਿੰਦੇ ਆ।
ਹਾਂਜੀ।
ਠੀਕ ਆ। ਲੋ ਭਰਾ, ਦੇਖ ਸਕਦੇ ਹੋ ਲੇਵਾ ਇਧਰਲੀ ਸਾਈਡੋਂ ਮਗਰੋਂ ਲਾਹੁਣ ਲੱਗੀ ਕਰਮਾਂ ਵਾਲੀ। ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਹੋ ਨੇੜੇ ਤੋਂ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਤੋਰ ਦਿਓ ਜੀ ਇਹਨੂੰ। ਲਓ ਜੀ, ਲੰਮੀ ਤੋਰ ਦਿਓ ਭਰਾ ਇਧਰ ਨੂੰ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ ਪਹਿਲੀ ਗੱਲ, ਤੇ ਦੂਜਾ ਤੁਸੀਂ ਕੱਦ ਕਾਠ ਤੇ ਬਾਈ ਦੇ ਅੰਦਾਜ਼ੇ ਤੋਂ ਤੁਸੀਂ ਲਾ ਸਕਦੇ ਹੋ, ਬਾਈ ਦਾ ਕੱਦ ਹੈਗਾ 5, 5.5 ਫੁੱਟ, 6 ਫੁੱਟ ਵਾਂਗੂ ਆ। ਜੱਜਮੈਂਟ ਕਰ ਸਕਦੇ ਹੋ ਕੱਦ ਦੀ, ਠੀਕ ਹੈ ਨਾ। ਕਈ ਭਰਾ ਕਹਿੰਦੇ ਵੀ ਕਿੱਦਾਂ ਦੀ ਆ ਨਾ, ਮੈਨੂੰ ਪੁੱਛਣ ਲੱਗ ਜਾਂਦੇ ਆ, ਤੁਸੀਂ ਜੱਜਮੈਂਟ ਲਾ ਸਕਦੇ ਹੋ ਭਰਾ। ਲਓ ਜੀ, ਸੋਹਣੀ ਵੈੜ ਆ, ਕੱਦ ਕਾਠ ਚੰਗੀ, ਪਲੀ ਪਲੋਸੀ ਆ, ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਥਣ ਥੁਣ ਬਹੁਤ ਸੋਹਣਾ। ਲਓ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਬਾਈ ਜੀ ਫੋਨ ਤੇ ਕਰਦੇ ਆਂ।
ਜਾਇਜ਼ ਹੀ ਹੋਊਗਾ ਜੀ?
ਹਾਂ, ਰੇਟ ਜਾਇਜ਼ ਹੀ ਹੋਊਗਾ।
ਠੀਕ ਆ। ਲੋ ਭਰਾ। ਹਾਂਜੀ ਬਾਈ, ਝੋਟਾ ਦੱਸ ਰਹੇ ਸੀ ਤੁਸੀਂ, ਦੱਸ ਝੋਟੇ ਦਾ ਕੀ ਗੱਲਬਾਤ ਆ?
ਝੋਟਾ ਬਾਈ ਊਂ ਆਪਾਂ ਵੇਚਣਾ ਤਾਂ ਹੈ ਨਹੀਂ ਇਹ।
ਹਾਂਜੀ।
ਇਹ ਰੱਖਿਆ ਵਾ ਆਪਣਾ ਸ਼ੌਂਕ ਨਾਲ ਹੀ ਆ।
ਹਾਂਜੀ।
ਇਹ ਯੂਨੀਵਰਸਿਟੀ 507 ਦਾ ਹੈਗਾ।
ਯੂਨੀਵਰਸਿਟੀ 507 ਦਾ।
ਹਾਂਜੀ, ਇਹਦੀ ਮਾਂ ਥੱਲੇ 16 ਲੀਟਰ ਆਪਣੇ ਕੋਲੇ ਝੋਟੀ ਹੈਗੀ ਆ।
ਹੈ ਘਰੇ ਹੀ ਆ?
ਹਾਂ, ਘਰੇ ਹੀ ਆ।
ਠੀਕ ਆ।
ਉਧਰਲੇ ਘਰੇ ਆਪਣੇ ਪਸ਼ੂ ਦੂਜੇ।
ਠੀਕ ਆ।
ਤੇ ਜੇ ਕਿਸੇ ਨੇ ਮੱਝ ਕ੍ਰਾਸ ਕਰਾਉਣੀ ਹੋਵੇ ਉਹ ਆਪਾਂ।
ਠੀਕ ਆ, ਛੱਡ ਦਿੰਦੇ ਹੋ?
ਹਾਂਜੀ, ਹਾਂ।
ਇਹ ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਉਮਰ 2.5 ਕੁ ਸਾਲ ਹੋ ਗਈ।
2.5 ਕੁ ਸਾਲ। ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ ਤੁਸੀਂ, ਸਿਰ ਸੁਰ ਬਹੁਤ ਸੋਹਣਾ, ਅੱਖਾਂ ਨੀਲੀਆਂ ਚਿੱਟੀਆਂ ਤੇ ਕੱਦ ਕਾਠ ਸੋਹਣਾ, ਹਾਲੇ ਬੱਚਾ ਹੀ ਆ। ਤੇ ਟੈਸਟੀਕਲ ਵੀ ਤੁਹਾਨੂੰ ਦਿਖਾ ਦਿੰਦੇ ਆ। ਲੋ ਜੀ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਸੇਲ ਹੈ ਨਹੀਂ, ਠੀਕ ਹੈ ਜੀ। ਲੋ ਜੀ, ਕੋਈ ਭਰਾ ਬੂਰੀਆਂ ਦਾ ਸ਼ੌਕੀਨ ਹੁੰਦੇ ਆ ਤੇ ਕ੍ਰਾਸ ਬਾਈ ਕਹਿੰਦਾ ਫੀਸ ਚਾਲੂ ਆ। ਬਾਈ ਫੀਸ ਫੂਸ ਕਿੰਨੀ ਕੁ ਜੀ?
500 ਰੁਪਏ ਫੀਸ।
ਫੀਸ 500।
ਫੀਸ ਤਾਂ ਜਾਇਜ਼ ਹੀ ਹੈ।
ਫੀਸ ਤਾਂ ਜਾਇਜ਼ ਹੈ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.